ਸਤਿ ਸ੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹੜ੍ਹਾਂ ਨੂੰ ਲੈ ਕੇ ਸਰਕਾਰ ਵੱਲੋਂ ਇੰਤਜ਼ਾਮ ਕਰਨ ਦੇ ਦਾਅਵੇ ਕੀਤੇ ਜਾ ਰਹੇ ਨੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਪਾਣੀ ਦੀ ਮਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਖਾਸ ਕਰ ਜਿਹੜੇ ਪੰਜਾਬ ਦੇ ਹਿੱਸੇ ਰਾਵੀ ਦੇ ਕੰਢੇ ਦੇ ਉੱਤੇ ਨੇ, ਜਿਹੜੇ ਸਤਲੁਜ ਦੇ ਕੰਢੇ ਤੇ ਨੇ, ਬਿਆਸ ਦੇ ਕੰਢੇ ਤੇ ਲੋਕ ਰਹਿੰਦੇ ਨੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਈ ਇਲਾਕਿਆਂ ਦਾ ਸੰਪਰਕ ਮੁੱਖ ਸ਼ਹਿਰਾਂ ਨਾਲੋਂ ਵੀ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਮੰਤਰੀ ਸਾਹਿਬਾਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਪ੍ਰਬੰਧਾਂ ਦਾ ਦੱਸਿਆ ਹੈ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਜਿਹੜੇ ਐਮਐਲਏ ਨੇ, ਮੰਤਰੀ ਨੇ, ਉਹ ਲੋਕਾਂ ਦੇ ਵਿੱਚ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ ਤਾਂ ਜੋ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਜਾ ਸਕੇ।
ਇਸ ਵਾਰੀ ਬਾਰਿਸ਼ਾਂ ਬਹੁਤ ਹੋਈਆਂ। ਮੈਨੂੰ ਮੀਡੀਆ ਤੋਂ ਖਬਰ ਮਿਲੀ ਕਿ ਜਿਹੜੇ ਸੱਤ ਪਿੰਡ ਹੈਗੇ ਆ ਗੁਰਦਾਸਪੁਰ ਦੇ ਵਿੱਚ, ਉਹ ਮੇਨਲੈਂਡ ਤੋਂ ਕੱਟ ਆਫ ਹੋ ਗਏ ਆ। ਉੱਥੇ ਅੱਠ ਪ੍ਰੈਗਨੈਂਟ ਲੇਡੀਜ਼ ਹੈ ਤੇ ਅਸੀਂ ਉੱਥੇ Boat Ambulance ਦਾ ਕਨਸੈਪਟ ਇੰਟਰੋਡਿਊਸ ਕਰਕੇ ਉਹਨਾਂ ਨੂੰ, ਲੇਡੀਜ਼ ਨੂੰ ਇੱਧਰ ਲਿਆ ਕੇ, ਉਹਦੇ ਵਿੱਚੋਂ ਇੱਕ ਦੀ ਸੇਫ ਡਿਲੀਵਰੀ ਹੋ ਗਈ ਆ। ਬਾਕੀ ਅਸੀਂ ਸਾਰਿਆਂ ਨੂੰ ਆਫਰ ਕਰਤਾ ਕਿ ਤੁਸੀਂ ਸਾਡੇ ਹਸਪੀਟਲ 'ਚ ਆ ਕੇ ਸਟੇ ਕਰ ਸਕਦੇ ਹੋ। ਬਟ ਜਿਨ੍ਹਾਂ ਦੀ ਡਿਲੀਵਰੀ ਦੇ ਵਿੱਚ ਇੱਕ ਮਹੀਨਾ ਜਾਂ ਇਸ ਤੋਂ ਵੱਧ ਪੀਰੀਅਡ ਹੈ, ਉਹ ਅਜੇ ਨਹੀਂ ਆਉਣਾ ਚਾਹੁੰਦੇ। ਤੇ ਇੱਕ ਲੇਡੀ ਹੋਰ ਆ ਕੇ ਦਾਖਲ ਹੋ ਗਈ ਹੈ, ਜਿਨ੍ਹਾਂ ਦੀ ਐਕਸਪੈਕਟਡ ਹੈ ਮਤਲਬ ਨੈਕਸਟ 2-4 ਦਿਨ ਦੇ ਵਿੱਚ। ਇਸੇ ਤਰ੍ਹਾਂ ਇੱਕ ਤੁਸੀਂ ਦੱਸਿਆ ਸੀਗਾ ਕਿ ਕਾਲੂ ਦਾ ਟਾਪੂ ਹੈਗਾ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ, ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਸਾਰਾ ਉੱਥੇ ਜਿਹੜਾ ਅਰੇਂਜਮੈਂਟ ਕੀਤਾ। ਇਸ ਤੋਂ ਸਿਵਾਏ ਅਸੀਂ ਬੜਾ ਇੱਕ ਐਲੈਬੋਰੇਟ ਅਰੇਂਜਮੈਂਟ ਕਰਕੇ, ਜਿਹਦੇ ਵਿੱਚ ਅਸੀਂ 172 ਐਂਬੂਲੈਂਸ ਤੇ 438 ਰੈਪਿਡ ਰਿਸਪੌਂਸ ਟੀਮਸ ਤੇ 323 ਮੋਬਾਈਲ ਮੈਡੀਕਲ ਟੀਮਸ, ਇਹ ਸਾਡੀਆਂ ਜਿਹੜੀਆਂ ਹੈਗੀਆਂ ਸਾਰੇ ਪੰਜਾਬ ਦੇ ਵਿੱਚ ਰੈਡੀ ਆ। ਔਰ ਜੋ ਸਾਨੂੰ ਮੀਡੀਆ ਦੇ ਥਰੂ ਔਰ ਸਾਡੇ ਜਿਹੜਾ ਅਫੀਸ਼ੀਅਲ ਸਾਡਾ ਸਿਸਟਮ ਉਹਦੇ ਥਰੂ ਸਾਨੂੰ ਖਬਰ ਆਈ ਸੀ ਕਿ ਦੋ ਬਲਾਕ ਕਪੂਰਥਲਾ ਦੇ ਔਰ ਇੱਕ ਬਲਾਕ ਹੁਸ਼ਿਆਰਪੁਰ ਦਾ, ਉੱਥੇ ਸਾਡੀਆਂ ਮੈਡੀਕਲ ਟੀਮਸ ਨੇ ਜਾ ਕੇ ਕੈਂਪ ਲਗਾ ਕੇ 241 ਮਰੀਜ਼ ਜਿਹੜੇ ਸਾਡੇ ਕੋਲ ਆਏ, ਜਿਨ੍ਹਾਂ ਚੋਂ 9 ਮਰੀਜ਼ ਡਾਇਰੀਆ ਦੇ ਸੀ, 7 ਗੈਸਟ੍ਰੋਐਂਟਰਾਈਟਿਸ ਦੇ ਸੀ, 15 ਫੀਵਰ ਦੇ ਸੀ, 9 ਸਕਿਨ ਐਲਰਜੀ ਔਰ 7 ਜਿਹੜੇ ਸੀਗੇ ਉਹ ਆਈ ਇਨਫੈਕਸ਼ਨਸ ਦੇ ਸੀ। ਉਹਨਾਂ ਸਾਰਿਆਂ ਦਾ ਇਲਾਜ ਕੀਤਾ ਗਿਆ। ਔਰ ਸਾਰੇ ਜਿੰਨੀਆਂ ਸਾਡੀਆਂ 438 ਰੈਪਿਡ ਰਿਸਪੌਂਸ ਟੀਮ ਔਰ 323 ਜਿਹੜੀਆਂ ਸਾਡੀਆਂ ਹੈਗੀਆਂ ਮੋਬਾਈਲ ਟੀਮਸ, ਇਹਨਾਂ ਦੀ ਆਪਣੇ ਪੇਰੈਂਟ ਹਸਪੀਟਲ ਦੇ ਨਾਲ ਔਰ ਸਾਰੇ ਡਿਸਟ੍ਰਿਕਟ ਜਿੰਨੇ ਵੀ ਸਾਡੇ ਉਹਨਾਂ ਕੋਲ, ਸਾਡੇ ਕੋਲੇ 2000 ਤੋਂ ਵੱਧ ਜਿਹੜੇ ਬੈੱਡਸ ਹੈਗੇ ਅਸੀਂ ਤਿਆਰ ਕੀਤੇ ਆ, ਇਨ ਕੇਸ ਆਫ ਜਿਹੜਾ ਬੈਕਅਪ ਸਪੋਰਟ ਹੈ, ਜੇ ਬਾਈ ਚਾਂਸ ਕਿਤੇ 10-15 ਕੇਸ ਆ ਹੀ ਜਾਣ ਕਿਤੇ। ਜੇ ਪੰਜ ਤੋਂ ਵੱਧ ਕੇਸਸ ਹੋਣ ਤਾਂ ਅਸੀਂ ਉਹਨੂੰ ਆਊਟਬ੍ਰੇਕ ਕਹਿੰਦੇ ਆ, ਜੇ ਇੱਕ ਜਾਂ ਦੋ ਜਾਂ ਤਿੰਨ ਕੇਸਸ ਹੋਣ ਉਹਨੂੰ ਸਪੋਰੈਡਿਕ ਕਹਿੰਦੇ ਆ। ਜੇ ਸਪੋਰੈਡਿਕ ਕੇਸਸ ਆ, ਉਹਦੇ ਵਾਸਤੇ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਆ ਔਰ ਸਾਡੇ ਜਿੰਨੇ ਵੀ ਸਾਡੇ ਪੈਰੀਫਰਲ ਯੂਨਿਟ ਹੈਗੇ ਆ, ਚਾਹੇ ਡਿਸਪੈਂਸਰੀਜ਼ ਆ, ਹੈਲਥ ਐਂਡ ਵੈਲਨੈਸ ਸੈਂਟਰ ਆ, ਉਹਨਾਂ ਕੋਲੇ ਪੂਰੀ ਸਪਲਾਈ ਹੈ ਜੀ ਕਲੋਰੀਨ ਟੈਬਲੇਟਸ ਦੀ ਔਰ ORS ਦੀ ਔਰ ਜਿਹੜੀਆਂ ਐਂਟੀ ਡਾਇਰੀਅਲ ਟੈਬਲੇਟਸ ਦੀ।
ਸੋ ਇਹ ਸਾਰੀ ਜਿਹੜੀ ਅਰੇਂਜਮੈਂਟ ਅਸੀਂ ਕੀਤੀ ਆ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਔਰ ਜਿਹੜੇ ਸਾਡੇ ਅੱਜ ਦੀ ਡੇਟ ਜਿੱਥੇ ਕੋਈ ਫਲੱਡਸ ਦਾ ਜ਼ਿਆਦਾ ਰਿਸਕ ਹੈਗਾ, ਉਹਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ ਔਰ ਕਪੂਰਥਲਾ ਜਿਹੜੇ ਅੰਦਰ ਪੈਂਦੇ ਹੈਗੇ ਆ, ਇਹਨਾਂ ਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਉਹ SDRF, NDRF ਔਰ ਮਿਲਟਰੀ ਨਾਲ ਕੋਆਪਰੇਸ਼ਨ ਕਰਕੇ, ਅਸੀਂ ਕੋਆਰਡੀਨੇਸ਼ਨ ਕਰਕੇ ਜਿਹੜੀਆਂ ਮੋਟਰ ਬੋਟਸ ਆ ਉਹਨਾਂ ਨੂੰ if need be ਕੋਈ ਏਰੀਆ ਕੱਟ ਆਫ ਹੋ ਜਾਂਦਾ, ਕਿਤੇ ਲੋਕ ਢਾਣੀਆਂ, ਢਾਣੀਆਂ ਕਹਿੰਦੇ ਆ, ਢਾਣੀਆਂ ਦੇ ਵਿੱਚ ਟਰੈਪ ਹੋ ਜਾਂਦੇ ਆ, ਤਾਂ ਉਹਨਾਂ ਨੂੰ ਜਿਹੜੀ ਮੈਡੀਕਲ ਏਡ ਹੈ ਔਰ ਰੈਸਕਿਊ ਜਿਹੜਾ ਹੈਗਾ ਉਹ ਸਾਰਾ ਅਸੀਂ ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰਸ ਦੇ ਨਾਲ ਇੱਕ VC ਕਰਕੇ ਸਾਰਿਆਂ ਦੇ ਨਾਲ ਅਸੀਂ ਅਰੇਂਜ ਕਰ ਲਿਆ। ਅੱਜ ਵੀ ਮੈਂ ਉਹਨਾਂ ਸਾਰਿਆਂ ਨਾਲ ਇਨ ਟੱਚ ਹੈ। ਇਸ ਤੋਂ ਸਿਵਾਏ ਸਾਡਾ 104 ਨੰਬਰ ਜਿਹੜਾ ਹੈਲਥ ਦਾ NHM ਦਾ ਹੈਗਾ। ਮੈਂ ਸਿਟੀਜ਼ਨਸ ਨੂੰ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਈ ਇੱਕ ਅੱਧਾ ਕੇਸ ਹੈਗਾ ਜਿਹਨੂੰ ਅਸੀਂ ਸਪੋਰੈਡਿਕ ਕੇਸ ਕਹਿੰਦੇ ਆ, ਤੁਸੀਂ ਆਸ਼ਾ ਵਰਕਰ ਤੁਹਾਡੇ ਹਰ ਪਿੰਡ 'ਚ, ਹਰ ਮੁਹੱਲੇ 'ਚ, ਉਹਨੂੰ ਕੰਟੈਕਟ ਕਰੋ। ਉਹਦੇ ਕੋਲੇ ਕਲੋਰੀਨ ਦੀਆਂ ਟੈਬਲੇਟ ਲੈ ਸਕਦੇ ਹੋ, ORS ਲੈ ਸਕਦੇ ਹੋ ਔਰ ਜੇ ਲੋੜ ਪਏਗੀ ਤਾਂ ਰੈਪਿਡ ਰਿਸਪੌਂਸ ਟੀਮ ਆਏਗੀ ਜਿਨ੍ਹਾਂ ਕੋਲ ਐਂਟੀ ਡਾਇਰੀਅਲ ਟੈਬਲੇਟਸ ਹੋਣਗੀਆਂ। ਜੇ ਉਹਨਾਂ ਨੂੰ ਲੱਗੇਗਾ ਕਿ ਕੇਸਸ ਵੱਧ ਰਹੇ ਆ ਤਾਂ ਫਿਰ ਜਿਹੜੀ ਸਾਡੀਆਂ ਮੋਬਾਈਲ ਮੈਡੀਕਲ ਟੀਮ ਆਏਗੀ ਔਰ ਉਹਨਾਂ ਨੂੰ ਜਿਹੜਾ ਬੈਕਅਪ ਸਪੋਰਟ ਹੈ ਉਹਨਾਂ ਨੂੰ ਐਕਟੀਵੇਟ ਕਰੇਗੀ ਔਰ ਜੇ ਲੋੜ ਪਏਗੀ ਕਿਤੇ ਮੈਡੀਕਲ ਕਾਲਜ ਦੇ ਵਿੱਚ ਤਾਂ ਉਹਨਾਂ ਦੇ ਨਾਲ ਸਾਡੀ ਲਿੰਕੇਜਸ ਜਿਹੜੀਆਂ ਸਾਰੀਆਂ ਅਸੀਂ ਐਸਟੈਬਲਿਸ਼ ਕੀਤੀਆਂ।
ਹੁਣ ਕੁਦਰਤ ਨੇ ਐਡੀ ਵੱਡੀ ਇਸ ਤਰ੍ਹਾਂ ਦੀ ਜਿਵੇਂ 2023 ਦੇ ਵਿੱਚ ਤਰਾਸਦੀ ਹੋਈ ਸੀ, ਤਾਂ ਪਾਣੀ ਬਹੁਤ ਆ ਰਿਹਾ, ਪਰ ਅਸੀਂ ਪਾਣੀ ਨੂੰ ਸੰਭਾਲਣ ਦੇ ਲਈ ਪਾਣੀ ਦੀ ਜੋ ਹੈ ਲੋਕਾਂ ਨੂੰ ਮਾਰ ਘੱਟ ਤੋਂ ਘੱਟ ਹੋਵੇ, ਇਸ ਦੇ ਲਈ ਬਹੁਤ ਸੁਚੱਜੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਗਏ ਨੇ। ਇਸ ਤੋਂ ਇਲਾਵਾ 9 ਲੱਖ ਦੇ ਕਰੀਬ ਅਸੀਂ ਸੈਂਡ ਬੈਗ, ਕਿਉਂਕਿ ਜਦੋਂ ਪਾਣੀ ਨੂੰ ਰੋਕਣਾ ਹੁੰਦਾ ਤਾਂ ਮਿੱਟੀ ਦੇ ਬੈਗ ਭਰ ਕੇ ਉਹ ਰੋਕਿਆ ਜਾਂਦਾ। 9 ਲੱਖ ਦੇ ਕਰੀਬ ਅਸੀਂ ਉਹ ਬੈਗ ਖਰੀਦੇ ਆ ਤੇ 4 ਲੱਖ ਨੇ ਜਿਹੜੇ ਬੈਗ ਉਹ ਮਿੱਟੀ ਦੇ ਭਰ ਕੇ ਰੱਖੇ ਹੋਏ ਆ। ਅੱਜ ਜਿਸ ਤਰ੍ਹਾਂ ਹੁਣ ਆਹ ਬਾਉਪੁਰ ਆਈਲੈਂਡ ਦੀ ਗੱਲ ਸੀ, ਤਾਂ ਇੱਥੇ ਅਸੀਂ 40,000 ਬੈਗ ਨੇ ਜਿਹੜੇ ਬਕਾਇਦਾ ਤਾਰਾਂ, ਬੈਗ, ਜੋ ਕੁਝ ਵੀ ਉੱਥੇ ਚਾਹੀਦਾ ਸੀ ਅਸੀਂ ਉਹ ਦਿੱਤਾ ਉੱਥੇ। ਸੋ ਇਸ ਤੋਂ ਬਿਨਾਂ ਜੰਬੋ ਬੈਗ ਲੈ ਕੇ ਆਂਦੇ ਆ, ਉਹ ਉੱਥੇ ਬੈਗ ਤਿਆਰ ਪਏ ਨੇ ਵੀ ਇਨ ਕੇਸ ਕੋਈ ਜ਼ਿਆਦਾ ਜ਼ਰੂਰਤ ਪੈ ਜਾਂਦੀ ਆ, ਉਹ ਜੰਬੋ ਬੈਗ ਅਸੀਂ ਪਹਿਲੀ ਵਾਰੀ ਲੈ ਕੇ ਆਂਦੇ ਆ। ਉਹ ਬੈਗ 3.5 ਫੁੱਟ ਤੇ ਉਸਦੀ ਚੌੜਾਈ ਹੈ ਤੇ 2.5 ਫੁੱਟ ਦੇ ਕਰੀਬ ਉਸਦੀ ਉਚਾਈ ਹੈ। ਹੁਣ ਉਹ ਐਡਾ ਵੱਡਾ ਬੈਗ ਜਦੋਂ ਭਰ ਕੇ ਇੱਕਦਮ ਉੱਥੇ ਟਿਕਣਾ ਤਾਂ ਪਾਣੀ ਦੇ ਫਲੋ ਨੂੰ ਰੋਕ ਸਕਦਾ। ਉਹ ਵੀ ਬੈਗ ਉੱਥੇ ਰੱਖੇ ਹੋਏ ਆ, ਕਿਸ਼ਤੀਆਂ ਦਾ ਇੰਤਜ਼ਾਮ ਕੀਤਾ ਹੋਇਆ ਹੈ। ਸੋ ਜੋ ਵੀ ਪ੍ਰਬੰਧ ਹੁੰਦੇ ਨੇ ਉਹ ਸਾਰੇ ਅਸੀਂ ਕੀਤੇ ਨੇ। 265 ਕਰੋੜ ਰੁਪਈਆ ਜਿਹੜਾ ਅਗਾਊਂ ਪ੍ਰਬੰਧਾਂ ਤੇ ਖਰਚ ਕੀਤਾ ਸੀ, ਤੇ ਹੁਣ ਜਿਵੇਂ ਜਿਵੇਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਹੈ, ਕਿਉਂਕਿ ਜਦੋਂ ਪੌਂਗ ਡੈਮ ਦੇ ਵਿੱਚੋਂ ਪਾਣੀ ਛੱਡਦੇ ਆ ਤਾਂ ਪਹਿਲਾਂ ਹਿਮਾਚਲ ਦੇ ਪਿੰਡ ਆਉਂਦੇ ਆ ਉੱਥੇ, ਸੋ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਤੇ ਉਸ ਤੋਂ ਬਾਅਦ ਸਾਡੇ ਪੰਜਾਬ ਦੇ ਪਿੰਡ ਆਉਂਦੇ ਆ, ਉਹਦਾ ਵੀ ਨੁਕਸਾਨ ਨਾ ਹੋਵੇ, ਤੇ ਉਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਪਾਣੀ ਉੱਥੋਂ ਛੱਡਿਆ ਜਾ ਰਿਹਾ। ਹੁਣ ਉਸ ਦੇ ਵਿੱਚ ਜੋ ਕਪੂਰਥਲਾ ਡਿਸਟ੍ਰਿਕਟ ਦੀ ਹੈ, ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਬੌਪੁਰ ਆਈਲੈਂਡ ਹੈ, ਜੋ ਟਾਪੂ ਜਿਹਨੂੰ ਕਹਿ ਦਿੰਦੇ ਆ, ਉਹ ਅਸਲ ਦੇ ਵਿੱਚ ਕੀ ਹੈ? ਉਹ ਉੱਥੇ ਜੋ ਰਿਵਰ ਹੈ, ਉਹ ਰਿਵਰ ਦੇ ਵਿੱਚ ਵਿਚਾਲੇ ਲੋਕਾਂ ਨੇ ਆਰਜੀ ਬੰਨ ਬਣਾ ਕੇ ਉੱਥੇ ਪਿੰਡ ਵਸੇ ਹੋਏ ਆ, ਤੇ ਉੱਥੇ ਆਰਜੀ ਬੰਨ ਨੇ ਜਿਹੜੇ, ਉਹ ਜਿਹੜੇ ਸਰਕਾਰ ਦੇ ਬੰਨ ਨੇ ਉਹ ਬਾਹਰਲੇ ਪਾਸੇ ਨੇ, ਤੇ ਸਰਕਾਰ ਦੇ ਜਿਹੜੇ ਬੰਨ ਨੇ ਉਹ ਸਾਰੇ ਸੁਰੱਖਿਅਤ ਨੇ, ਉੱਥੇ ਕਿਤੇ ਕੋਈ ਬਰੀਚ ਨਹੀਂ ਹੋਈ। ਪਰ ਜਿਹੜੇ ਲੋਕਾਂ ਨੇ ਆਰਜੀ ਬੰਨ ਬੰਨੇ ਹੋਏ ਸੀ ਤਾਂ ਉੱਥੇ ਇਹ ਬਰੀਚ ਹੋਈ ਹੈ, ਔਰ ਜਿਹਦੇ ਨਾਲ 3000 ਏਕੜ ਜਿਹੜੀ ਫਸਲ ਹੈ ਉਹ ਪ੍ਰਭਾਵਿਤ ਹੋਈ ਹੈ। ਟੋਟਲ 3500 ਏਕੜ ਰਕਬਾ ਉੱਥੇ ਇਸ ਕਰੀਕ ਦੇ ਵਿੱਚ, ਤੇ ਉਹ 3500 ਦੇ ਵਿੱਚੋਂ 3000 ਏਕੜ ਰਕਬਾ ਜਿਹੜਾ ਉਹ ਪ੍ਰਭਾਵਿਤ ਹੋ ਗਿਆ। ਇੱਕ ਉਹ ਜਿਹੜੀ ਕਪੂਰਥਲੇ ਬੌਪਰ ਆਈਲੈਂਡ ਦੇ ਵਿੱਚ, ਤੇ ਉੱਥੋਂ ਅਸੀਂ 600 ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਬਜ਼ੁਰਗ ਨੇ ਤੇ ਬੱਚੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਉੱਥੇ ਬਾਹਰ ਕੱਢਿਆ ਗਿਆ, ਤੇ ਬਾਕੀ ਜਿਹੜੇ ਲੋਕ ਨੇ ਉਹ ਉੱਥੇ ਹਲੇ ਅੰਦਰ ਹੀ ਨੇ, ਕਿਉਂਕਿ ਪ੍ਰਸ਼ਾਸਨ ਨੇ ਬੜਾ ਕਿਹਾ ਬਾਹਰ ਆਉਣ ਦੇ ਲਈ, ਪਰ ਉਹ ਇਸ ਗੱਲ ਲਈ ਰਾਜੀ ਨਹੀਂ ਹੋਏ, ਕਿਉਂਕਿ ਇਹ ਜਿਹੜਾ ਬੌਪੁਰ ਆਈਲੈਂਡ ਹੈ ਇਹ ਹਮੇਸ਼ਾ ਤੋਂ ਹੀ ਇਹ ਬੜਾ, ਜਿਸ ਤਰ੍ਹਾਂ ਕਹਿਣਾ ਚਾਹੀਦਾ, ਨੀਵੀਂ ਜਗ੍ਹਾ ਤੇ ਹੈ, ਤੇ ਇੱਥੇ ਅਕਸਰ ਜਦੋਂ ਵੀ ਪਾਣੀ ਦੀ ਗੱਲ ਆਉਂਦੀ ਹੈ ਤਾਂ ਪ੍ਰਭਾਵਿਤ ਹੋ ਜਾਂਦਾ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਸੀਗੇ। ਮੌਨਸੂਨ ਦੇ ਸੀਜ਼ਨ ਦੇ ਦੌਰਾਨ ਪਟਿਆਲਾ ਦੇ ਵਿੱਚ ਵੀ ਹੜ੍ਹ ਆਇਆ ਸੀਗਾ, ਉਧਰ ਫਿਰੋਜ਼ਪੁਰ ਵਾਲੇ ਪਾਸੇ ਵੀ ਕਾਫੀ ਨੁਕਸਾਨ ਕੀਤਾ ਸੀਗਾ ਪਾਣੀ ਨੇ। ਤਾਂ ਹੁਣ ਕੁੱਲ ਮਿਲਾ ਕੇ ਇੱਕ ਵਾਰ ਫਿਰ ਹਾਲਾਤ ਉਹੋ ਜਿਹੇ ਬਣੇ ਨੇ, ਕਿਉਂਕਿ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਕਿਤੇ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਤਾਂ ਇਕੱਠਾ ਪਾਣੀ ਆ ਜਾਂਦਾ ਤਾਂ ਡੈਮਾਂ ਨੂੰ ਸੰਭਾਲਣਾ ਮੁਸ਼ਕਲ ਹੋ ਗਿਆ, ਤੇ ਡੈਮ ਹੌਲੀ-ਹੌਲੀ ਕਰਕੇ ਦਰਿਆਵਾਂ ਦੇ ਵਿੱਚ ਇਹ ਪਾਣੀ ਛੱਡ ਰਹੇ ਨੇ, ਤੇ ਜਿਹੜਾ ਦਰਿਆਵਾਂ ਦਾ ਵੇਗ ਹੈ ਉਹ ਕੱਚੇ ਕੰਢਿਆਂ ਨੂੰ ਭੋਰਦਾ ਹੋਇਆ, ਤੋੜਦਾ ਹੋਇਆ ਪਿੰਡਾਂ ਦੇ ਵਿੱਚ ਵੀ ਦਾਖਲ ਹੋਣਾ ਸ਼ੁਰੂ ਹੋ ਗਿਆ ਤੇ ਕਈ ਥਾਵਾਂ ਦੇ ਉੱਤੇ ਜਲ ਥਲ ਹੁੰਦਾ ਨਜ਼ਰ ਆ ਰਿਹਾ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕਿਹੋ ਜਿਹੇ ਰਹਿੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।